ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਹਾਂ ਪਿੰਡ ਦੀ ਔਰ ਮੇਰਾ ਨਾਮ ਗੁਰਦੀਪ ਕੌਰ ਹੈ। ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਪਹਿਲੀ ਵਾਰ ਮਨਾਇਆ ਗਿਆ ਔਰ ਮਨਾਇਆ ਵੀ ਇੰਨਾ ਵਧੀਆ ਗਿਆ ਕਿ ਜੋ ਵੀ ਸੱਭਿਆਚਾਰਕ ਪੁਰਾਣੇ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਜਿਵੇਂ ਕਿ ਲਾ ਲਓ ਮਧਾਣੀਆਂ ਹੋ ਗਈਆਂ, ਚਰਖੇ ਹੋ ਗਏ, ਚੱਕੀ ਹੋ ਗਈ ਅਤੇ ਜਿਵੇਂ ਕਿ ਘੱਗਰੇ ਹੋ ਗਏ, ਸਾਡੇ ਸੱਗੀ ਫੁੱਲ ਹੋ ਗਏ ਅਤੇ ਫੁਲਕਾਰੀਆਂ ਹੋ ਗਈਆਂ। ਇਹ ਚੀਜ਼ਾਂ ਮਤਲਬ ਕਿ ਅੱਜ ਵੀ ਬੜੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਭੈਣਾਂ ਨੇ ਅੱਜ ਵੀ ਇਸ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ। ਔਰ ਮੈਂ ਇਹੀ ਕਹੂੰਗੀ ਕਿ ਜਿਹੜਾ ਇਹ ਪੰਜਾਬੀ ਕਲਚਰ ਆ, ਸਾਡਾ ਪੰਜਾਬੀ ਵਿਰਸਾ, ਸਾਡੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰੂੰਗੀ ਕਿ ਅੱਜ ਵੀ ਇਸ ਨੂੰ ਅੱਗੇ ਵਾਸਤੇ ਵੀ ਇਸ ਨੂੰ ਸਾਂਭ ਕੇ ਰੱਖਣ, ਤਾਂ ਜੋ ਅਗਲੇ ਸਮੇਂ 'ਚ ਵੀ ਅਸੀਂ ਤੀਆਂ ਇਸੇ ਤਰ੍ਹਾਂ ਮਨਾਉਂਦੇ ਰਹੀਏ।
ਪਹਿਲਾਂ ਅਰ ਤੀਆਂ ਮਨਾਉਂਦੇ ਤੇ ਜਾਂ ਹੁਣ ਮਨਾਉਂਦੇ ਨੇ, ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਪਹਿਲਾਂ ਵਾਲੀਆਂ ਤੇ ਤੀਆਂ ਤੇ ਔਰ ਹੁਣ ਦਾ?
ਦੇਖੋ, ਜਿਹੜੀਆਂ ਪਹਿਲੇ ਜ਼ਮਾਨਿਆਂ 'ਚ ਤੀਆਂ ਮਨਾਈ ਜਾਂਦੀਆਂ ਸੀਗੀਆਂ, ਜਿਹੜੀਆਂ ਅਸੀਂ ਅੱਜ ਤੀਆਂ ਮਨਾ ਰਹੇ ਹਾਂ, ਮੈਨੂੰ ਤਾਂ ਐਂ ਲੱਗਦਾ ਵੀ ਸ਼ਾਇਦ ਅੱਜ ਉਹੀ ਸਮਾਂ ਯਾਦ ਆ ਗਿਆ ਸਾਨੂੰ। ਕੋਈ ਫਰਕ ਨਹੀਂ ਲੱਗਿਆ ਹੈਗਾ ਮੈਨੂੰ ਤਾਂ ਅਸਲ ਦੇ ਵਿੱਚ, ਕਿਉਂਕਿ ਉਹੀ ਸਮਾਂ ਦੁਬਾਰਾ ਆ ਚੁੱਕਿਆ ਅਤੇ ਪਛੜ ਚੁੱਕਿਆ ਸੀ ਬਹੁਤ ਜ਼ਿਆਦਾ। ਅਤੇ ਮੈਂ ਤਾਂ ਇਹ ਕਹੂੰਗੀ ਕਿ ਵੀ ਬਹੁਤ ਵਧੀਆ ਲੱਗਦਾ ਜੀ ਸਾਨੂੰ ਅਤੇ ਸਾਡੀਆਂ ਭੈਣਾਂ ਨੂੰ ਇਹ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਆ, ਇਹ ਮਨਾਉਣਾ ਚਾਹੀਦਾ।
ਪਹਿਲਾਂ ਕਿੰਨੇ ਦਿਨ ਤੀਆਂ ਮਨਾਈਆਂ ਜਾਂਦੀਆਂ ਸੀ?
ਮੇਰੇ ਖਿਆਲ ਦੇ ਵਿੱਚ 8, 7, 8, 8-10 ਦਿਨ ਮਨਾਉਂਦੇ ਸੀ ਤੀਆਂ ਲਗਾਤਾਰ।
ਸਾਉਣ ਦੇ ਮਹੀਨੇ ਵਿੱਚ ਕੁੜੀਆਂ ਪੇਕੇ ਆਉਂਦੀਆਂ ਤੀਆਂ, ਕੀ ਕੀ ਪਕਵਾਨ ਪਕਵਾਏ ਜਾਂਦੇ ਤੇ ਉਸ ਟਾਈਮ?
ਦੇਖੋ ਜੀ, ਖੀਰ ਪੂੜੇ ਬਣਾਉਂਦੇ ਸੀਗੇ ਅਤੇ ਬਾਕੀ ਖੀਰ ਪੂੜੇ ਜ਼ਿਆਦਾ ਮੈਨੂੰ ਲੱਗਦਾ ਹੁੰਦੇ ਸੀਗੇ।
ਅੱਛਾ।
ਅਤੇ ਜਿਵੇਂ ਹੁਣ ਲਾ ਲਓ ਸਾਡੇ ਤੀਆਂ ਦੇ ਸੰਧਾਰੇ ਆਉਂਦੇ ਸੀ, ਹੈ ਨਾ, ਬਿਸਕੁਟ, ਐਂ ਤਾਂ ਹੁਣ ਅਸੀਂ ਘਰੇ ਵੀ ਖਾਂਦੇ ਹਾਂ ਬਿਸਕੁਟ ਆਪਣੇ, ਪਰ ਜਿਹੜੇ ਭਰਾ ਲੈ ਕੇ ਆਉਂਦੇ ਸੀ, ਉਹਨਾਂ ਦਾ ਟੇਸਟ ਹੀ ਹੋਰ ਹੁੰਦਾ ਸੀਗਾ।
ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਤੇ ਕਲਰ ਮਾਜਰੀ ਦੇ ਵਿੱਚ ਅੱਜ ਤੀਆਂ ਦਾ ਜਿਹੜਾ ਤਿਉਹਾਰ ਮਨਾ ਰਹੇ ਸੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਧੀਆਂ ਨੇ ਜਿਹੜੀਆਂ ਪੇਕੇ ਪਿੰਡਾਂ ਆਪਣੇ ਆਉਂਦੀਆਂ ਨੇ ਜਾਂ ਆਪਣੀਆਂ ਜਿਹੜਾ ਪਰਿਵਾਰਕ ਆ ਨੂੰਹਾਂ ਨੇ, ਇਹਨਾਂ ਨੂੰ ਇਕੱਠੇ ਹੋਣ ਦਾ ਬਹੁਤ ਘੱਟ ਜਿਹੜਾ ਸਮਾਂ ਮਿਲਦਾ। ਮੇਰੇ ਖਿਆਲ 'ਚ ਇੱਕ ਇਹ ਤੀਆਂ ਦਾ ਤਿਉਹਾਰ ਆ ਜਿੱਥੇ ਇਕੱਠੇ ਹੁੰਦੀਆਂ ਨੇ, ਦੁੱਖ ਸੁੱਖ ਸਾਂਝਾ ਕਰਦੀਆਂ ਨੇ ਔਰ ਨੱਚ ਟੱਪ ਕੇ, ਬੋਲੀਆਂ ਪਾ ਕੇ, ਜਿੱਥੇ ਬੋਲੀਆਂ ਦੇ ਵਿੱਚ ਨੋਕ ਝੋਕ ਹੁੰਦੀ ਆ ਸੱਸ ਤੇ ਨੂੰਹ ਦੀ, ਤੇ ਉਹ ਇੱਦਾਂ ਆਪਣਾ ਜਿਹੜਾ ਖੁਸ਼ੀ ਨੂੰ ਜ਼ਾਹਰ ਕਰਦੀਆਂ ਨੇ। ਔਰ ਅਸੀਂ ਕੋਸ਼ਿਸ਼ ਕੀਤੀ ਆ ਵੀ ਅਸੀਂ ਤਾਂ ਪਹਿਲੀ ਵਾਰ ਮਨਾ ਰਹੇ ਹਾਂ ਪਿੰਡ ਦੇ ਵਿੱਚ, ਤੇ ਅਸੀਂ ਕੋਸ਼ਿਸ਼ ਕੀਤੀ ਆ, ਅਸੀਂ ਤਾਂ ਇੱਕ ਚਰਖੇ ਲਈ ਕਿਹਾ ਸੀ, ਸਾਡੇ ਕੋਲ ਚਾਰ ਚਰਖੇ ਆਏ, ਇੱਕ ਚੱਕੀ ਵੀ ਆਈ ਆ ਤੇ ਇੱਕ ਮਧਾਣੀ ਸੀਗੀ, ਤੇ ਹੋਰ ਵੀ ਅਸੀਂ ਕੋਸ਼ਿਸ਼ ਕੀਤੀ ਆ ਪੂਰਾ ਸ਼ਿੰਗਾਰ ਕੇ ਵੀ ਅਸੀਂ ਸੱਭਿਆਚਾਰ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕਰੀ ਆ। ਮੈਨੂੰ ਲੱਗਦਾ ਵੀ ਹਾਲੇ ਅਸੀਂ ਉਹ ਪੂਰੀ ਕਾਮਯਾਬੀ ਨਹੀਂ ਕੀਤੀ। ਕੋਸ਼ਿਸ਼ ਕਰਾਂਗੇ ਜੀ ਜਿਹੜੀਆਂ ਵੀ ਕਮੀਆਂ ਰਹਿ ਗਈਆਂ ਵੀ ਅਗਲੀ ਵਾਰ ਅਸੀਂ ਉਹਨੂੰ ਪੂਰਾ ਕਰੀਏ। ਔਰ ਪਿੰਡ ਦਾ ਬਹੁਤ ਸਹਿਯੋਗ ਮਿਲਿਆ, ਸਾਰੀਆਂ ਭੈਣਾਂ ਮਾਵਾਂ ਇਕੱਠੀਆਂ ਹੋ ਕੇ ਆਈਆਂ ਨੇ, ਇੰਜੋਏ ਵੀ ਕੀਤਾ। ਔਰ ਖਾਣ ਪੀਣ ਦੇ ਵੀ ਅਸੀਂ ਜੋ ਜ਼ਿਆਦਾਤਰ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਗੋਲ ਗੱਪੇ, ਟਿੱਕੀ ਤੇ ਦਹੀਂ ਭੱਲੇ, ਵੀ ਇਹ ਜ਼ਿਆਦਾਤਰ ਇਹ ਜ਼ਿਆਦਾ ਪਸੰਦ ਕਰਦੇ ਨੇ। ਅਸੀਂ ਉਹੀ ਇਹਨਾਂ ਦਾ ਖਾਣ ਪੀਣ ਦਾ ਜਿਹੜਾ ਪ੍ਰਬੰਧ ਆ, ਉਹ ਵੀ ਉਸੇ ਤਰ੍ਹਾਂ ਹੀ ਕੀਤਾ। ਔਰ ਅਸੀਂ ਉਮੀਦ